ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਫਿਰ ਮੈਂ ਤੁਹਾਡੇ ਸਾਹਮਣੇ ਪ੍ਰਭੂ ਦਾ ਕਲਾਮ ਲੈ ਕੇ ਤੁਹਾਡੇ ਸਨਮੁਖ ਹੋਇਆ ਹਾਂ। ਜੋ ਮੇਰਾ ਅੱਜ ਦਾ ਵਿਸ਼ਾ ਹੋਵੇਗਾ ਪ੍ਰਭੂ ਦੇ ਵਚਨ ਚੋਂ, ਜਾਂ ਜੋ ਅੱਜ ਪ੍ਰਭੂ ਦੇ ਆਪਾਂ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਕਿਸ ਤਰ੍ਹਾਂ ਆਤਮਾ ਕੰਮ ਕਰਦੀ ਹੈ ਔਰ ਕਿਸ ਤਰ੍ਹਾਂ ਜਿਹੜਾ ਹੈ ਸਰੀਰ ਜਿਹੜਾ ਹੈ, ਜੋ ਇੰਗਲਿਸ਼ ਦੇ ਵਿੱਚ ਨੂੰ ਫਲੈਸ਼ ਕਿਹਾ ਜਾਂਦਾ ਹੈ, ਉਹ ਕਿਸ ਤਰ੍ਹਾਂ ਕੰਮ ਕਰਦੀ ਹੈ। ਇੰਗਲਿਸ਼ ਦੇ ਵਿੱਚ ਲਿਖਿਆ ਹੈ ਕਨਫਲਿਕਟਸ। ਆਤਮਾ ਅਤੇ ਸਰੀਰ ਦੇ ਵਿਚਕਾਰ ਇੱਕ ਕਨਫਲਿਕਟ ਚੱਲਦਾ ਹੈ, ਇੱਕ ਝਗੜਾ ਚੱਲਦਾ ਹੈ। ਹਾਲੇਲੂਇਆ। ਪ੍ਰਭੂ ਦੇ ਵਚਨ ਚ ਪੜ੍ਹਾਂਗੇ ਗਲਾਤੀਆਂ ਦੀ ਪੱਤਰੀ ਪੰਜ ਅਧਿਆਏ ਸੋਲਾਂ ਅਤੇ ਸਤਾਰਾਂ ਆਇਤ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦਾ ਵਚਨ ਚ ਲਿਖਿਆ ਹੈ, ਮੈਂ ਪਰ ਮੈਂ ਆਖਦਾ ਹਾਂ, ਤੁਸੀਂ ਆਤਮਾ ਦੁਆਰਾ ਚੱਲੋ ਤਾਂ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਿਆ ਨਾ ਕਰੋਗੇ। ਹਾਲੇਲੂਇਆ। ਪਹਿਲੇ ਸੋਲਾਂ ਦੇ ਵਿੱਚ ਪ੍ਰਭੂ ਦਾ ਵਚਨ ਕਹਿ ਰਿਹਾ ਹੈ ਕਿ ਤੁਸੀਂ ਆਤਮਾ ਦੁਆਰਾ ਚੱਲੋ ਤਾਂ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਿਆ ਨਾ ਕਰੋਗੇ। ਔਰ ਇੰਗਲਿਸ਼ ਵਿੱਚ ਕੀ ਕਹਿੰਦਾ ਹੈ ਪ੍ਰਭੂ ਦਾ ਵਚਨ? ਗ੍ਰੈਟੀਫਾਈ ਡਿਜ਼ਾਇਰ। ਕਹਿੰਦਾ ਤੁਸੀਂ ਡਿਜ਼ਾਇਰ ਦੇ ਵੱਲ, ਜਿਹੜੀ ਸਿੰਫੁਲ ਡਿਜ਼ਾਇਰ ਨੇ, ਜਿਹੜੀਆਂ ਤੁਹਾਡੇ ਤੇ ਮੇਰੇ ਸਰੀਰ ਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਕਦੇ ਵੀ ਤੁਸੀਂ ਕੀ ਨਾ ਕਰੋਗੇ, ਪੂਰਿਆ ਨਾ ਕਰੋਗੇ। ਹਾਲੇਲੂਇਆ। ਕਿਉਂਕਿ ਆਤਮਾ ਅਤੇ ਜਿਹੜਾ ਮਨੁੱਖੀ ਸਰੀਰ ਹੈ, ਪ੍ਰਭੂ ਦਾ ਦਾਸ ਸੰਤ ਪੌਲਸ ਕਹਿੰਦਾ ਹੈ, ਇਹਨਾਂ ਦਾ ਆਪਸ ਵਿੱਚ ਕੀ ਨੇ? ਇੱਕ ਦੂਸਰੇ ਦੇ ਵਿਪਰੀਤ ਨੇ, ਇੱਕ ਦੂਸਰੇ ਦੇ ਕੀ ਨੇ? ਵਿਰੁੱਧ ਨੇ। ਇਹ ਇੱਕ ਦੂਸਰੇ ਦੇ ਵਿਰੁੱਧ ਖੜੇ ਹੋ ਕੇ ਚੱਲਦੇ ਨੇ। ਇਹਨਾਂ ਦਾ ਕੋਈ ਆਪਸੀ ਮੇਲ ਨਹੀਂ ਹੈ, ਕੋਈ ਇਹਨਾਂ ਦਾ ਆਪਸ ਦੇ ਵਿੱਚ ਕੋਈ ਮੇਲ ਮਿਲਾਪ ਨਹੀਂ ਹੈ। ਇਹ ਟੋਟਲੀ ਜਿਹੜੇ ਨੇ, ਇਹ ਪੂਰੀ ਤਰ੍ਹਾਂ ਸਰੀਰ ਅਤੇ ਆਤਮਾ ਇੱਕ ਦੂਜੇ ਦੇ ਵਿਰੁੱਧ ਨੇ। ਪ੍ਰਭੂ ਦਾ ਵਚਨ ਕਹਿੰਦਾ ਹੈ, ਤੁਸੀਂ ਆਤਮਾ ਦੁਆਰਾ ਚੱਲੋ। ਜੇ ਤੁਸੀਂ ਆਤਮਾ ਦੁਆਰਾ ਚੱਲਦੇ ਹੋ ਤਾਂ ਕੀ ਹੁੰਦਾ ਹੈ? ਕਹਿੰਦਾ ਸਰੀਰ ਦੀਆਂ ਅਭਿਲਾਸ਼ਾਂ ਨੂੰ ਤੁਸੀਂ ਕਦੇ ਵੀ ਨਹੀਂ ਲੋਚੋਗੇ। ਹਾਲੇਲੂਇਆ। ਤੁਸੀਂ ਸਰੀਰ ਦੀਆਂ ਜਿਹੜੀਆਂ ਕਾਮਨਾਵਾਂ ਨੇ, ਕਿਉਂਕਿ ਸਰੀਰ ਇਸ ਸੰਸਾਰ ਦੇ ਨਾਲ ਜਿਹੜਾ ਹੈ, ਜਿਹੜਾ ਸਿੰਫੁਲ ਇਹ ਸੰਸਾਰ ਹੈ, ਉਹਦੇ ਨਾਲ ਕੀ ਹੈ? ਜੁੜਿਆ ਹੋਇਆ ਹੈ। ਅੱਗੇ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਕਿਉਂ ਜੋ ਇਹ ਇੱਕ ਦੂਸਰੇ ਦੂਏ ਦੇ ਵਿਰੁੱਧ ਹਨ, ਤਾਂ ਜੋ ਤੁਸੀਂ ਚਾਹੁੰਦੇ ਹੋ ਨਾ ਕਰੋ। ਪ੍ਰਭੂ ਦਾ ਵਚਨ ਕਹਿੰਦਾ ਹੈ ਕਿ ਇਹ ਕੀ ਨੇ? ਇੱਕ ਦੂਸਰੇ ਦੇ ਵਿਰੁੱਧ ਨੇ।
ਆਤਮਾ ਸਰੀਰ ਦੇ ਵਿਰੁੱਧ ਹੈ ਅਤੇ ਸਰੀਰ ਆਤਮਾ ਦੇ ਵਿਰੁੱਧ ਹੈ। ਹਾਲੇਲੂਇਆ। ਜਿਹੜੀਆਂ ਚੀਜ਼ਾਂ, ਜਿਹੜੀ ਗੱਲਾਂ ਜਾਂ ਜਿਹੜੀ ਔਰ ਜਾਂ ਜਿਹੜੀ ਤਰਫ ਆਤਮਾ ਲੈ ਕੇ ਜਾਣਾ ਚਾਹੁੰਦੀ ਹੈ ਤੁਹਾਨੂੰ ਤੇ ਮੈਨੂੰ, ਉਹ ਸਰੀਰ ਨਹੀਂ ਲੈ ਕੇ ਜਾ ਸਕਦਾ। ਜਿਹੜੀ ਚੀਜ਼ ਸਰੀਰ ਕਰਵਾਵੇਗਾ, ਉਹ ਆਤਮਾ ਨਹੀਂ ਕਰਵਾਵੇਗੀ। ਜਿਹੜੀ ਆਤਮਾ ਹੈ, ਉਹ ਸਰੀਰ ਨਹੀਂ ਕਰਵਾਵੇਗਾ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਹੈ, ਕਿਉਂ ਜੋ ਇਹ ਇੱਕ ਦੂਏ ਦੇ ਵਿਰੁੱਧ ਹਨ, ਜੋ ਤੁਸੀਂ ਚਾਹੁੰਦੇ ਹੋ ਨਾ ਕਰੋ। ਹਾਲੇਲੂਇਆ। ਤੇ ਕੀ ਕਹਿੰਦਾ ਹੈ ਕਿ ਜੋ ਤੁਸੀਂ ਚਾਹੁੰਦੇ ਹੋ ਉਹ ਨਾ ਕਰੋ। ਜਦੋਂ ਭੈਣੋ ਤੇ ਭਰਾਵੋ, ਜਦੋਂ ਆਪਾਂ ਸਰੀਰਕ ਤੌਰ ਤੇ ਇਸ ਸੰਸਾਰ ਦੇ ਨਾਲ ਜੁੜੇ ਹੋਏ ਹਾਂ ਤੇ ਕਈ ਵਾਰ ਆਪਾਂ ਇਸ ਤਰ੍ਹਾਂ ਦੇ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰਦੇ ਹਾਂ ਜਾਂ ਉਹਨਾਂ ਕੰਮਾਂ ਨੂੰ ਅਪਣਾ ਲੈਂਦੇ ਹਾਂ ਜਿਹੜੇ ਪੂਰੀ ਤਰ੍ਹਾਂ ਆਤਮਾ ਦੇ ਵਿਰੁੱਧ ਨੇ। ਹਾਲੇਲੂਇਆ। ਕਿਉਂਕਿ ਆਤਮਾ ਦੇ ਵਿੱਚ ਕੀ ਹੈ? ਜ਼ਿੰਦਗੀ ਹੈ। ਆਤਮਾ ਦੇ ਵਿੱਚ ਅਨੰਤ ਜੀਵਨ ਹੈ। ਲੇਕਿਨ ਜੇ ਮੈਂ ਅਤੇ ਤੁਸੀਂ ਸਰੀਰਕ ਅਭਿਲਾਸ਼ਾ ਦੇ ਨਾਲ ਚੱਲਦੇ ਹਾਂ, ਕੀ ਹੋਵੇਗਾ? ਉਹਦੇ ਵਿੱਚ ਤੁਹਾਡਾ ਤੇ ਮੇਰਾ ਅੰਤ ਜਿਹੜਾ ਹੈ ਯਕੀਨੀ ਹੈ। ਹਾਲੇਲੂਇਆ। ਜਿਹੜੀਆਂ ਚੀਜ਼ਾਂ ਸਰੀਰ ਕਰਾਉਣਾ ਚਾਹੁੰਦਾ ਹੈ, ਉਹ ਤੁਹਾਨੂੰ ਤੇ ਮੈਨੂੰ ਨਰਕ ਵੱਲ ਲੈ ਕੇ ਜਾਣਗੀਆਂ। ਉਹਨਾਂ ਦਾ ਅੰਤ ਹੈ, ਉਹਦੇ ਵਿੱਚ ਕੋਈ ਫਿਊਚਰ ਨਹੀਂ ਹੈ, ਉਹਦੇ ਵਿੱਚ ਕੋਈ ਅਨੰਤ ਜੀਵਨ ਨਹੀਂ ਹੈ। ਪ੍ਰਭੂ ਦਾ ਦਾਸ ਫਿਰ ਮੈਂ ਪੜ੍ਹਦਾ, ਕਹਿੰਦਾ, ਪਰ ਮੈਂ ਆਖਦਾ ਹਾਂ ਤੁਸੀਂ ਆਤਮਾ ਦੁਆਰਾ ਚੱਲੋ ਅਤੇ ਸਰੀਰ ਦੇ ਵਿਸ਼ਿਆਂ ਨੂੰ ਕਦੇ ਪੂਰਾ ਨਾ ਕਰੋਗੇ। ਕਹਿੰਦਾ ਜੇ ਤੁਸੀਂ ਆਤਮਾ ਦੇ ਦੁਆਰਾ ਚੱਲਦੇ ਹੋ, ਜੇ ਤੁਸੀਂ ਆਤਮਾ ਨੂੰ ਐਸ ਇਸ ਤਰ੍ਹਾਂ ਪਹਿਨ ਲਿਆ ਹੈ ਜਿਵੇਂ ਆਪਾਂ ਕੋਈ ਸਰੀਰ ਉੱਤੇ ਕੱਪੜਾ ਪਹਿਨਦੇ ਹਾਂ, ਤਾਂ ਕਹਿੰਦਾ ਹੈ ਸਰੀਰ ਦੇ ਵਿਸ਼ਿਆਂ ਨੂੰ ਕਦੇ ਵੀ ਪੂਰਾ ਨਾ ਕਰੋਗੇ। ਹਾਲੇਲੂਇਆ। ਕਿਉਂਕਿ ਆਤਮਾ ਤੁਹਾਨੂੰ ਤੇ ਮੈਨੂੰ ਪ੍ਰਭੂ ਵੱਲ ਜੋੜਦੀ ਹੈ, ਪ੍ਰਭੂ ਦੇ ਵਚਨਾਂ ਨਾਲ ਜੋੜਦੀ ਹੈ, ਪ੍ਰਭੂ ਦੇ ਕਲਾਮ ਨਾਲ ਜੋੜਦੀ ਹੈ ਅਤੇ ਆਤਮਾ ਤੁਹਾਨੂੰ ਤੇ ਮੈਨੂੰ ਪ੍ਰਭੂ ਦੇ ਮਾਰਗਾਂ ਤੇ ਚਲਾਉਂਦੀ ਹੈ। ਹਾਲੇਲੂਇਆ। ਤੇ ਪ੍ਰਭੂ ਦੇ ਮਾਰਗ ਚਾਹੇ ਸਕਰੇ ਨੇ, ਚਾਹੇ ਉਹ ਪ੍ਰਭੂ ਵਾਲੇ ਰਸਤੇ ਤੰਗ ਨੇ, ਲੇਕਿਨ ਉਹਦੇ ਵਿੱਚ ਕੀ ਹੈ? ਅਨੰਤ ਜੀਵਨ ਹੈ। ਹਾਲੇਲੂਇਆ। ਸਰੀਰਕ ਰਸਤਾ, ਜੇ ਸਰੀਰ ਦੇ ਨਾਲ ਚੱਲਦੇ ਹਾਂ, ਸ਼ਾਇਦ ਉਹ ਰਸਤਾ ਚੌੜਾ, ਵਾਈਡ ਐਂਡ ਵਾਸਟ ਹੋਵੇ, ਲੇਕਿਨ ਉਹਦੇ ਵਿੱਚ ਕੀ ਹੈ? ਅਨੰਤ ਜੀਵਨ ਨਹੀਂ ਹੈ, ਉਹਦੇ ਵਿੱਚ ਸਵਰਗੀ ਜੀਵਨ ਨਹੀਂ ਹੈ। ਉਹ ਸਰੀਰ ਵਾਲਾ ਰਸਤਾ ਇਸ ਸੰਸਾਰ ਦੇ ਨਾਲ ਚੱਲਣ ਵਾਲਾ ਰਸਤਾ ਤੁਹਾਨੂੰ ਤੇ ਮੈਨੂੰ ਨਰਕ ਵੱਲ ਲੈ ਕੇ ਜਾਵੇਗਾ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਕੀ ਲਿਖਿਆ ਹੈ? ਕਿਉਂ ਜੋ ਸਰੀਰ ਆਤਮਾ ਦੇ ਵਿਰੁੱਧ ਅਤੇ ਆਤਮਾ ਸਰੀਰ ਦੇ ਵਿਰੁੱਧ ਲੋਚਦਾ ਹੈ, ਕਿਉਂ ਜੋ ਇਹ ਇੱਕ ਦੂਏ ਦੇ ਵਿਰੁੱਧ ਹਨ, ਤਾਂ ਜੋ ਤੁਸੀਂ ਚਾਹੁੰਦੇ ਹੋ ਨਾ ਕਰੋ। ਹਾਲੇਲੂਇਆ। ਪ੍ਰਭੂ ਦਾ ਵਚਨ ਫਿਰ ਇੱਕ ਵਾਰ ਕਹਿੰਦਾ ਹੈ ਕਿ ਇਹ ਇੱਕ ਦੂਸਰੇ ਆਤਮਾ ਸਰੀਰ ਦੇ ਵਿਰੁੱਧ ਹੈ, ਸਰੀਰ ਆਤਮਾ ਦੇ ਵਿਰੁੱਧ ਹੈ, ਇਸ ਲਈ ਉਹ ਕੰਮ ਨਾ ਕਰੋ ਜਿਹੜੇ ਆਤਮਾ ਦੇ ਖਿਲਾਫ ਨੇ। ਹਾਲੇਲੂਇਆ। ਅੱਗੇ ਪ੍ਰਭੂ ਦੇ ਵਚਨ 'ਚ ਬਹੁਤ ਵਿਸਤਾਰ ਨਾਲ ਲਿਖਿਆ ਹੈ ਕਿ ਆਤਮਾ ਦੇ ਵਿੱਚ ਰਹਿ ਕੇ ਉਹਦੇ ਫਲ ਕੀ ਨੇ ਪਵਿੱਤਰ ਆਤਮਾ ਦੇ, ਔਰ ਪਵਿੱਤਰ ਆਤਮਾ ਦੀ ਅਗਵਾਈ ਦੇ ਵਿੱਚ ਤੁਸੀਂ ਤੇ ਮੈਂ ਆਪਣੀ ਲਾਈਫ ਦੇ ਵਿੱਚ ਕੀ ਕਰ ਸਕਦੇ ਹਾਂ। ਹਾਲੇਲੂਇਆ। ਕਿਉਂਕਿ ਅਨੰਤ ਜੀਵਨ ਤੁਹਾਡੇ ਤੇ ਮੈਨੂੰ, ਤੁਹਾਨੂੰ ਤੇ ਮੈਨੂੰ ਤਾਂ ਮਿਲਣਾ ਹੈ ਯਦੀ ਜਦੋਂ ਤੁਸੀਂ ਪ੍ਰਭੂ ਨੂੰ ਗ੍ਰਹਿਣ ਕਰ ਲੈਂਦੇ ਹੋ, ਬਪਤਿਸਮਾ ਲੈ ਲੈਂਦੇ ਹੋ, ਜਦੋਂ ਤੁਸੀਂ ਪੁਰਾਣਾ ਜੀਵਨ ਛੱਡ ਕੇ ਇੱਕ ਆਤਮਾ ਵਾਲਾ ਜੀਵਨ ਜਿਉਂਦੇ ਹੋ। ਜਿਵੇਂ ਪ੍ਰਕਾਸ਼ ਦੀ ਪੋਥੀ ਵਿੱਚ ਲਿਖਿਆ ਹੈ, ਜਿਹੜੇ ਅੰਤ ਤੱਕ ਵਿਸ਼ਵਾਸ ਦੇ ਵਿੱਚ ਕਾਇਮ ਰਹਿਣਗੇ ਉਹਨਾਂ ਨੂੰ ਕੀ ਮਿਲੇਗਾ? ਜੀਵਨ ਦਾ ਮੁਕਟ ਮਿਲੇਗਾ। ਹਾਲੇਲੂਇਆ। ਉਹਨਾਂ ਨੂੰ ਅਨੰਤ ਜੀਵਨ ਮਿਲੇਗਾ। ਹਾਲੇਲੂਇਆ। ਮੀਨਿੰਗ, ਮਤਲਬ ਕਿ ਜਿਹੜੇ ਅੰਤ ਤੱਕ ਆਤਮਾ ਦੀ ਭਰਪਾਈ ਦੇ ਵਿੱਚ ਚੱਲਦੇ ਨੇ, ਜਿਹੜੇ ਆਤਮਾ ਦੇ ਅਨੁਸਾਰ ਚੱਲਦੇ ਨੇ, ਜਿਹੜੇ ਹਮੇਸ਼ਾ ਆਤਮਾ ਨੂੰ, ਕਿਉਂਕਿ ਆਤਮਾ ਕੀ ਕਰਦੀ ਹੈ? ਉਹ ਉਹ ਗੱਲਾਂ ਕਰਵਾਉਂਦੀ ਹੈ ਤੁਹਾਡੇ ਤੇ ਮੇਰੇ ਕੋਲੋਂ, ਉਹ ਕੰਮ ਕਰਵਾਉਂਦੀ ਹੈ ਤੁਹਾਡੇ ਤੇ ਮੇਰੇ ਕੋਲੋਂ ਜਿਹੜੇ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਮਨਜ਼ੂਰ ਨੇ। ਹਾਲੇਲੂਇਆ। ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਕੀ ਲੱਗਦੇ ਨੇ? ਚੰਗੇ ਲੱਗਦੇ ਨੇ। ਹਾਲੇਲੂਇਆ। ਇਸ ਲਈ ਸਰੀਰ ਨੂੰ ਛੱਡ ਕੇ ਜਿਹੜੀਆਂ ਚੀਜ਼ਾਂ ਆਤਮਾ ਕਰਾਉਂਦੀ ਹੈ ਉਹਨਾਂ ਨੂੰ ਤੁਸੀਂ ਤੇ ਮੈਂ ਆਪਣੀ ਜ਼ਿੰਦਗੀ ਵਿੱਚ ਪੂਰਾ ਕਰਨਾ ਹੈ, ਤਾਂ ਕਿ ਪ੍ਰਭੂ ਦੇ ਕੋਲੋਂ ਕੀ ਹੋਵੇ? ਅਨੰਤ ਜੀਵਨ ਲੈ ਸਕੀਏ। ਹਾਲੇਲੂਇਆ। ਤੁਹਾਡੀ ਤੇ ਮੇਰੀ ਦੌੜ ਅਨੰਤ ਜੀਵਨ ਦੀ ਹੈ। ਤੁਹਾਡੀ ਤੇ ਮੇਰੀ ਦੌੜ ਉਹ ਸਵਰਗ ਦੀ ਹੈ ਜਿਹੜਾ ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਲਈ ਅਤੇ ਮੇਰੇ ਲਈ ਤਿਆਰ ਕੀਤਾ ਹੈ। ਆਓ ਪ੍ਰਭੂ ਦੇ ਲੋਕੋ, ਅੱਖਾਂ ਬੰਦ ਕਰੀਏ ਔਰ ਇਸ ਦਿੱਤੇ ਹੋਏ ਵਚਨ ਵਾਸਤੇ ਆਪਾਂ ਦੁਆ ਕਰਦੇ ਹਾਂ। ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਪ੍ਰਭੂ ਜੀ ਇਸ ਸਮੇਂ ਵਾਸਤੇ, ਇਹ ਸਮਾਂ ਸਾਡੀਆਂ ਜ਼ਿੰਦਗੀ ਨੂੰ ਦਿੱਤਾ ਪ੍ਰਭੂ ਜੀ। ਪ੍ਰਭੂ ਜੀ, ਸੱਚਮੁੱਚ ਤੁਹਾਡਾ ਵਚਨ ਮਹਾਨ ਹੈ ਪ੍ਰਭੂ ਜੀ, ਚਮਤਕਾਰੀ ਹੈ ਪ੍ਰਭੂ ਜੀ, ਤੇ ਸਾਨੂੰ ਜਿਉਣ ਦੇ ਨਵੇਂ-ਨਵੇਂ ਢੰਗ ਸਿਖਾਉਂਦਾ ਹੈ ਪ੍ਰਭੂ ਜੀ। ਪ੍ਰਭੂ ਜੀ, ਸਾਨੂੰ ਆਪਣੀਆਂ ਆਪਣੀ ਆਤਮਾ ਦੇ ਅਨੁਸਾਰ ਚਲਾਓ ਤਾਂ ਕਿ ਅਸੀਂ ਤੁਹਾਡੇ ਕੋਲੋਂ ਅਨੰਤ ਜੀਵਨ ਲੈ ਸਕੀਏ ਪ੍ਰਭੂ ਜੀ। ਪ੍ਰਭੂ ਜੀ, ਮੈਂ ਪ੍ਰਾਰਥਨਾ ਕਰਦਾ ਹਾਂ ਜਿੰਨੇ ਵੀ ਭੈਣ ਭਾਈ ਆਨਲਾਈਨ ਇਹ ਵਚਨ ਸੁਣ ਰਹੇ ਨੇ ਪ੍ਰਭੂ ਜੀ, ਉਹਨਾਂ ਉੱਤੇ ਦਇਆ ਕਰੋ, ਮਿਹਰ ਕਰੋ ਪ੍ਰਭੂ ਜੀ। ਜੋ ਕੁਝ ਵੀ ਕਰਨ ਪ੍ਰਭੂ ਜੀ, ਉਹ ਆਤਮਾ ਦੇ ਅਨੁਸਾਰ ਕਰਨ ਪ੍ਰਭੂ ਜੀ। ਪ੍ਰਭੂ ਜੀ, ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਪ੍ਰਭੂ ਜੀ ਤੁਹਾਡੇ ਪਵਿੱਤਰ ਅਤੇ ਜਲਾਲੀ ਨਾਮ ਦੇ ਵਿੱਚ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।